ਸੰਤਾਂ ਦੇ ਬੋਲ ਬੜੇ ਅਣਮੋਲ, ਜਾਣ ਨਾ ਖਾਲੀ, ਰਹਿਣ ਨਾ ਫੁੱਲ, ਪਵੇ ਨਾ ਮੁੱਲ ਬੇਈਮਾਨ ਜੇ ਮਾਲੀ। ਬੜੇ ਸੀ ਤੰਗ ਹੋ ਗਏ ਨੰਗ ਨੋਟਾਂ ਦੀ ਬੰਦੀ, ਨਾ ਕਾਲਾ ਧਨ ਫੜਿਆ ਕਿੱਧਰ ਨੂੰ ਵੜਿਆ ਹੋ ਗਈ ਭੰਡੀ। ਪੀ ਪੀ ਚਿੱਟੇ ਸੁੱਕ ਗਏ ਗਿੱਟੇ, ਹੋਏ ਰੰਗ ਕਾਲੇ। ਮਾਵਾਂ ਦੇਣ ਦੁਹਾਈਆਂ, ਕਰਨ ਕਮਾਈਆਂ ਜੀਜੇ ਸਾਲੇ। ਪੱਟੀ ਜੋ ਨਹਿਰ ਲੱਗੇ ਨਾ ਖੈਰ, ਮੰਗਣ ਪਏ ਪਾਣੀ ਨੂੰ। ਕਰਜ਼ੇ ਦੀ ਮਾਰ ਰੁਲੇ ਸਰਦਾਰ, ਕੀ ਕਰਾਂ ਕਿਸਾਨੀ ਨੂੰ। ਜੋਤ ਕੇ ਖੇਤ ਬਚੀ ਏ ਰੇਤ ਜੱਟ ਦੇ ਪੱਲੇ ਜੀ। ਜੱਟਾਂ ਹੱਥ ਫਾਹਾ ਲੈ ਗਏ ਲਾਹਾ ਸੇਠਾਂ ਦੇ ਗੱਲੇ ਜੀ। ਰਹਿਣ ਬੜੇ ਕੈਮ, ਲਾਉਣ ਨਾ ਟੈਮ, ਦੀਪਕ ਤੇ ਜੋਨੀ, ਭਾਊ ਤੇ ਲਾਡੀ। ਇੱਕ ਵਿੱਚ ਮੁਹਾਲੀ ਦੇ, ਮੂੰਹ ਤੇ ਲਾਲੀ, ਸੁੱਕੀ ਜਈ ਬਾਡੀ। ਮਾਰਦਾ ਬੈਲ ਫੀਮ ਦਾ ਵੈਲ ਬੜਾ ਹੀ ਮਾੜਾ। ਜੀਭ ਦੇ ਬੋਲ ਦਿੰਦੇ ਨੇ ਰੋਲ, ਕਰਨ ਭਈ ਸਾੜਾ। ਮੁੱਲ ਦਾ ਪਿਆਰ ਦਿੰਦਾ ਏ ਮਾਰ, ਕਦੇ ਨਾ ਕਰੀਏ। ਉਹਦੇ ਰੰਗ ਨਿਆਰੇ ਦਿਖਾਉਂਦਾ ਤਾਰੇ, ਦਾਤੇ ਤੋਂ ਡਰੀਏ। ਕਰਦੀਆਂ ਪਿਆਰ ਦੇਣ ਸਤਕਾਰ, ਧੀਆਂ ਨਾ ਮਾਰੋ। ਜੰਮੇ ਜੋ ਪੁੱਤ ਦੇਣ ਕੀ ਸੁੱਖ, ਡਰੋ ਕਰਤਾਰੋਂ। ਆਪਣਾ ਕੰਮ ਲੋਟ ਤੇ ਪਿੰਡ ਮਲੋਟ, ਕਹਿ ਗਿਆ ਖਰੀਆਂ। ਰੱਖ ਦਿਲ ਸਾਫ਼ ਤੇ ਕਰ ਦਿਓ ਮਾਫ ਗੱਲਾਂ ਜੋ ਕਰੀਆਂ। ਰੱਖ ਦਿਲ ਸਾਫ਼ ਤੇ ਕਰ ਦਿਓ ਮਾਫ ਗੱਲਾਂ ਜੋ ਕਰੀਆਂ।